ਦੀ ਸਿਧਵਾ ਬੇਟ ਐਗਰੀਕਲਚਰ ਸੇਵਾ ਸੁਸਾਇਟੀ ਦੀ ਚੋਣ ਬੀਤੇ ਕੱਲ੍ਹ ਹੋਈ, ਜਿਸ ਵਿੱਚ ਹਾਕਮ ਧਿਰ ਦੇ 11 ਮੈਂਬਰ ਬਿਨਾਂ ਮੁਕਾਬਲਾ ਜੇਤੂ ਰਹੇ, ਜਦੋਂ ਕਿ ਵਿਰੋਧੀ ਧਿਰ ਦੇ ਵੱਲੋਂ ਆਪਣੇ ਕਾਗਜ਼ ਵੀ ਦਾਖਲ ਨਹੀਂ ਕਰ ਸਕੀ। ਉੱਥੇ ਹੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਸਿਧਵਾ ਬੇਟ ਐਗਰੀਕਲਚਰ ਸੇਵਾ ਸੁਸਾਇਟੀ ਜਿਹੜੀ ਚਾਰ ਪਿੰਡਾਂ ਦੀ ਹੈ, ਜਿਸ ਵਿੱਚ ਸਿਧਵਾ ਬੇਟ, ਸਲੇਮਪੁਰਾ, ਸਦਰਪੁਰਾ ਅਤੇ ਸਫੀਪੁਰਾ, ਇਸ ਦੇ ਕੁੱਲ 11 ਮੈਂਬਰ ਜੇਤੂ ਰਹੇ, ਜਦੋਂ ਕਿ ਆਉਂਦੇ ਦਿਨਾਂ ਦੇ ਵਿੱਚ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਆਓ ਦੇਖੋ ਤੁਸੀਂ ਵੀ ਇਸ ਦੇ ਚੁਣੇ ਹੋਏ ਮੈਂਬਰ, ਜਿਨ੍ਹਾਂ ਦਾ ਅੱਜ ਪਿੰਡ ਵਾਸੀਆਂ ਨੇ ਹਾਰ ਪਾ ਕੇ ਸਨਮਾਨ ਕੀਤਾ ਅਤੇ ਵਧਾਈ ਦਿੱਤੀ। ਉੱਥੇ ਹੀ ਦੱਸਣਾ ਬਣਦਾ ਹੈ ਕਿ ਸਿਧਵਾ ਬੇਟ ਵਿੱਚ ਹਾਕਮ ਧਿਰ ਦੇ 11 ਮੈਂਬਰ ਬਿਨਾਂ ਮੁਕਾਬਲਾ ਜੇਤੂ ਰਹੇ। ਦੇਖੋ ਤੁਸੀਂ ਵੀ ਕੁਲਵਿੰਦਰ ਚੰਦੀ ਦੀ ਰਿਪੋਰਟ, ਜਗਰਾਉਂ ONLINE TV।